ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਪਿਓਰ ਟੈਬੀ ਸਿਲਕ ਦੇ ਉੱਪਰ ਰੈਡੀ ਕਰਵਾਇਆ ਹੈਗਾ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਪਹਿਲਾਂ ਇਹਦੇ ਬਾਰੇ ਵੀ ਇਹ ਜਿਹੜਾ ਆਪਣਾ ਸੀਗਾ ਸਕਾਈ ਕਲਰ ਦਾ ਸੂਟ ਆ, ਸਾਰਾ ਇਹ ਸਕਾਈ ਕਲਰ ਦਾ ਸੂਟ ਆ। ਤੇ ਜਿਹੜਾ ਇਹ ਪਹਿਲਾਂ ਆਪਾਂ ਨੂੰ ਸੈਮੀ ਸਟਿਚ ਕਰਵਾਉਣਾ ਪੈਂਦਾ, ਦੇਖੋ ਏਦਾਂ ਜਿਹੜਾ ਆਪਾਂ ਤੇ ਪੈਚ ਲਗਾਇਆ ਹੈਗਾ ਇਹ ਵਾਲਾ, ਜਿਹੜਾ ਹੁਣ ਦੇਖੋ ਇਹ ਸਟਿਚ ਹੋਇਆ ਹੁੰਦਾ, ਸਾਡਾ ਇੱਕ ਸਟਿਚ ਵੀ ਹੋਇਆ ਸੀ ਇਹਨਾਂ ਦਾ ਸੂਟ, ਬਟ ਜਲਦੀ ਹੋਣ ਕਰਕੇ ਨਾ ਸਾਨੂੰ ਜਲਦੀ ਪਾਰਸਲ ਲਾਉਣਾ ਸੀਗਾ ਉਹਦਾ, ਇੰਨਾ ਆਪਣੇ ਕੋਲ ਟਾਈਮ ਹੈ ਨਹੀਂ ਸੀ ਵੀਡੀਓ ਬਣਾਉਣ ਦਾ, ਤਾਂ ਕਰਕੇ ਉਹ ਪਾਰਸਲ ਹੋ ਗਿਆ। ਤੇ ਇਹ ਆਪਾਂ ਤੁਹਾਨੂੰ ਅਨਸਟਿਚ ਦਿਖਾ ਰਹੇ ਹਾਂਗੇ। ਇਹ ਜਿਹੜਾ ਆਹ ਵਾਲਾ ਗਾ, ਇਹ ਆਪਾਂ ਸੈਮੀ ਸਟਿਚ ਕਰਵਾਇਆ ਪਹਿਲਾਂ। ਸੈਮੀ ਸਟਿਚ ਹੋ ਕੇ ਇਹ ਤੇ ਪੈਚ ਲੱਗਿਆਗਾ, ਇਹ ਸਟਿਚ ਹੋ ਕੇ ਆਪਾਂ ਨੂੰ ਪਰਫੈਕਟ ਪਤਾ ਲੱਗ ਜਾਂਦਾ ਇਸ ਚੀਜ਼ ਦਾ। ਜਿਹੜਾ ਆਪਣਾ ਵੈਸੇ ਇਹ ਸਾਰਾ ਸੂਟ ਹੈਗਾ ਤਾਂ ਇਹ ਸਕਾਈ ਕਲਰ ਦਾ ਹੈਗਾ। ਦੇਖੋ ਫਿਰ ਇਹਦੀ ਇਹ ਵਾਲੀ ਸ਼ਰਟ ਦੇ ਉੱਪਰ ਦੇਖੋ ਇਹਦਾ ਵਰਕ ਹੋਇਆ ਹੈ। ਵੈਸੇ ਮੈਂ ਤੁਹਾਨੂੰ ਇਹਦੀ ਫੋਟੋ ਲਾ ਕੇ ਦਿਖਾ ਦੂੰਗੀ ਵੀ ਕਿੱਦਾਂ ਦਾ ਸਟਿਚ ਹੋਇਆ ਹੋਇਆ ਹੈਗਾ ਇਹ। ਦੇਖੋ, ਇਹਦੀ ਸਾਰੇ ਹਨਾ ਇੱਥੇ ਆਪਣੇ ਮੋਢਿਆਂ ਤੋਂ ਲੈ ਕੇ ਸਾਰੇ ਨੀਚੇ ਤੱਕ ਘੇਰੇ ਤੱਕ ਆਪਣੇ ਆ ਜੂਗੀ ਵੇਲ, ਆ ਜਿਹੜਾ ਇੱਕ ਫੁੱਲ ਹੈਗਾ ਇਹ ਆ ਜੂਗਾ ਆਪਣਾ ਗਲੇ ਦੇ ਉੱਪਰ। ਤੇ ਜਿਹੜਾ ਆਪਾਂ ਰੋਇਲ ਬਲੂ ਕਲਰ ਦਾ ਹੈਗਾ ਪੈਚ ਲੱਗਿਆ ਹੋਇਆ ਹੈਗਾ, ਤੇ ਜਿਹੜਾ ਆਪਣਾ ਸਕਾਈ ਕਲਰ ਆ ਇਹ ਸੂਟ ਹੈਗਾ, ਸਕਾਈ ਕਲਰ ਦਾ ਸੂਟ ਹੈਗਾ। ਤੇ ਦੇਖੋ ਐਦਾਂ ਹੀ ਇਹਦੀ, ਦੇਖੋ ਸਾਰਾ ਸੂਟ ਇਹ ਐਦਾਂ ਹੈਗਾ, ਇਹਦੀ ਸਲਵਾਰ ਵਗੈਰਾ ਸਾਰੀ ਸਕਾਈ ਬਣੂਗੀ, ਸਾਰਾ ਸਕਾਈ ਕਲਰ ਦਾ ਸੂਟ ਆ। ਤੇ ਰੋਇਲ ਬਲੂ ਆਪਾਂ ਨੇ ਤੇ ਪੈਚ ਲਗਾਇਆ, ਇਹ ਵਾਲਾ ਇਹਦੀ ਬਾਂਹ ਦੇ ਉੱਪਰ ਆਊਗਾ, ਆਹ ਵਾਲਾ ਪੈਚ ਬਾਂਹ ਤੇ ਆਊਗਾ। ਤੇ ਇਹਦੀ ਸਲਵਾਰ ਤੇ ਵਰਕ ਆਪਾਂ ਨਹੀਂ ਕਰਵਾਇਆ ਹੈਗਾ, ਅਗਰ ਤੁਸੀਂ ਚਾਹੋ ਤਾਂ ਆਪਣਾ ਸਲਵਾਰ ਤੇ ਵਰਕ ਜਿਹੜਾ ਕਰਵਾ ਸਕਦੇ ਹੋ, ਹਨਾ। ਇਹ ਬਾਂਹ ਦਾ ਵਰਕ ਆ ਗਿਆ ਇੱਧਰ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਸਕਾਈ ਕਲਰ ਦਾ ਰੱਖਿਆ ਹੈਗਾ ਤੇ ਰੋਇਲ ਬਲੂ ਕਲਰ ਦੀ ਆਪਾਂ ਨੇ ਇਹਨੂੰ ਲੇਸ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਡਿਜ਼ਾਈਨਰ ਸੂਟ ਆਪਣਾ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਦੀਆਂ ਡਿਜ਼ਾਈਨਰ ਆਈਟਮਾਂ ਤਿਆਰ ਕਰਵਾਉਣਾ ਚਾਹੁੰਦੇ ਹੋ ਹਨਾ, ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣੀ ਡਿਜ਼ਾਈਨਿੰਗ ਸੈਂਡ ਕਰਕੇ ਸਾਨੂੰ ਤੁਸੀਂ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸੂਟ ਹੈਗਾ ਇਹ ਵਾਲਾ ਆਪਾਂ ਨੇ ਤਿਆਰ ਕਰਵਾਇਆ ਪਿਓਰ ਜਾਰਜੱਟ ਦੀ ਫੈਬਰਿਕ ਤੇ, ਰਸਟ ਕਲਰ ਇਹਦਾ।
ਰਸਟ ਕਲਰ ਹੈਗਾ ਇਹਦਾ, ਪਿਓਰ ਜਾਰਜੱਟ ਦੀ ਫੈਬਰਿਕ ਹੈਗੀ ਤੇ ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਡਿਜ਼ਾਈਨ ਚੱਲ ਰਿਹਾ ਹੈਗਾ, ਕਾਫੀ ਟ੍ਰੈਂਡ ਦੇ ਵਿੱਚ ਡਿਜ਼ਾਈਨ ਹੈਗਾ ਇਹ। ਦੇਖੋ, ਇਹ ਇਦਾਂ ਨਾਲ ਦੇ ਥ੍ਰੈਡ ਦੇ ਨਾਲ ਹੀ ਤਿਆਰ ਹੁੰਦਾ ਹੈਗਾ। ਕਾਫੀ ਸੋਹਣਾ। ਇਹਦੇ ਨਾਲ ਦਾ ਸਾਨੂੰ 5-7 ਆਰਡਰ ਆਏ ਹੋਏ ਨੇ ਹੋਰ ਸੂਟਾਂ ਦੇ ਵੀ, ਅਲੱਗ-ਅਲੱਗ ਕਲਰ ਦੇ ਉੱਪਰ ਇਹ ਬਣੇ ਹੋਏ ਨੇ। ਪਹਿਲਾਂ ਵੀ ਆਪਣਾ ਇਹਦੇ ਨਾਲ ਦਾ ਮਸਲੀਨ ਦੇ ਉੱਪਰ ਤਿਆਰ ਹੋ ਕੇ ਗਿਆ ਹੈਗਾ ਸੂਟ ਡਿਜ਼ਾਈਨ ਤੇ ਕਾਫੀ ਫੇਮਸ ਡਿਜ਼ਾਈਨ ਹੈਗਾ ਇਹ ਆਪਣਾ। ਇੰਸਟਾਗ੍ਰਾਮ ਤੇ ਕਾਫੀ ਫੇਮਸ ਹੋਇਆ ਹੋਇਆ ਹੈਗਾ ਇਹ ਵਾਲਾ ਡਿਜ਼ਾਈਨ। ਤੇ ਦੇਖੋ, ਇਹ ਨਾਲ ਦੇ ਥ੍ਰੈਡ ਦੇ ਹੀ ਡਾਰਕ ਕਰਕੇ ਆਪਾਂ ਨੇ ਥ੍ਰੈਡ ਲਾਉਣੇ ਇਹਦੇ ਤੇ ਸੂਟ ਨਾਲ ਦਾ। ਇਹਦਾ ਦੇਖੋ, ਚਾਕਾਂ ਘੇਰੇ ਦੇ ਉੱਪਰ ਵਰਕ ਆਊਗਾ ਸਾਰਾ, ਚਾਕ ਘੇਰੇ ਦੇ ਉੱਪਰ ਵਰਕ ਆਊ। ਇੱਧਰ ਦੇਖੋ, ਇਹਦੇ ਗਲੇ ਦੇ ਉੱਪਰ ਵਰਕ ਆਊ। ਆਹ ਗਲੇ ਤੇ ਆ ਗਿਆ ਵਰਕ, ਚਾਕ ਘੇਰੇ ਤੇ ਆ ਗਿਆ, ਗਲੇ ਤੇ ਆ ਗਿਆ ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂਗਾ। ਇਹ ਵਾਲਾ ਵਰਕ ਆ ਜਿਹੜਾ ਇਹਦੀ ਬਾਜੂ ਦੇ ਉੱਪਰ ਆਊਗਾ। ਆਹ ਵਾਲਾ ਵਰਕ ਆ ਜਿਹੜਾ ਇਹਦੀ ਬਾਜੂ ਦੇ ਉੱਪਰ ਆਊਗਾ। ਕਾਫੀ ਸੋਹਣਾ ਦੇਖੋ ਆਪਣਾ ਇਹ ਫੇਮਸ ਜਿਹਾ ਡਿਜ਼ਾਈਨ ਹੈਗਾ। ਨਾਲ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ। ਤੁਸੀਂ ਕਮਲ ਚਨੂਨ ਦਾ, ਚਨੂਨ ਦਾ ਹਨਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਕਰਵਾ ਸਕਦੇ ਹੋ। ਇਹ ਵੀ ਸਟਿਚ ਹੋਇਆ ਹੈ। ਵੈਸੇ ਤਾਂ ਫਿਨਿਸ਼ਿੰਗ ਸੂਟ ਦੀ ਨਾ ਆਪਾਂ ਨੂੰ ਸਟਿਚ ਹੋਣ ਤੋਂ ਬਾਅਦ ਹੀ ਪਤਾ ਚੱਲਦੀ ਹੈ ਵੀ ਕਿੱਦਾਂ ਦਾ ਸੂਟ ਹੈਗਾ। ਕਾਫੀ ਸੋਹਣੇ ਡਿਜ਼ਾਈਨ ਨੇ ਜਿਹੜੇ ਆਪਣੇ ਇਹ ਤਿਆਰ ਹੋਏ ਹੋਏ ਨੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਟੈਬੀ ਸਿਲਕ ਤੇ ਤਿਆਰ ਕਰਵਾਇਆ ਹੈਗਾ। ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਤੇ ਕੈਰਟ ਕਲਰ ਆ, ਗਾਜਰੀ ਕਲਰ ਹੈਗਾ ਇਹਦਾ। ਤੇ ਆਪਾਂ ਇੱਕ ਥ੍ਰੈਡ ਦੇ ਨਾਲ ਹੀ ਵਰਕ ਕਰਵਾਇਆ ਹੈਗਾ। ਦੇਖੋ, ਇਹ ਵਾਲਾ ਗਾਜਰੀ ਕਲਰ ਹੈਗਾ ਤੇ ਇਹਦਾ ਇੱਕ ਥ੍ਰੈਡ ਦੇ ਨਾਲ ਆਪਾਂ ਨੇ ਵਰਕ ਕਰਵਾਇਆ। ਇਹ ਵਾਲਾ ਵੀ ਆਪਣਾ ਟ੍ਰੈਂਡਿੰਗ ਡਿਜ਼ਾਈਨ ਹੈਗਾ। ਇਹਨੇ ਵੀ ਆਪਣਾ ਕੋਈ ਫੈਬਰਿਕ ਨਹੀਂ ਛੱਡਿਆ, ਬਹੁਤ ਸਾਰੇ ਫੈਬਰਿਕ ਦੇ ਉੱਪਰ ਆਪਣਾ ਇਹ ਤਿਆਰ ਹੋਇਆ ਹੈਗਾ। ਦੇਖੋ, ਬਲੈਕ ਕਲਰ ਦੇ ਨਾਲ ਆਪਾਂ ਤਿਆਰ ਕਰਵਾਇਆ ਇਹ ਮਸ਼ੀਨ ਵਰਕ ਦੇ ਵਿੱਚ। ਐਦਾਂ ਘੇਰੇ ਦੇ ਉੱਪਰ ਡਿਜ਼ਾਈਨ ਆ ਜਾਊਗਾ। ਇਹ ਵਾਲਾ ਘੇਰੇ ਤੇ ਆ ਗਿਆ ਤੇ ਇੱਧਰ ਆ ਗਿਆ ਗਲੇ ਦੇ ਉੱਪਰ। ਇਹ ਵਾਲਾ ਗਲੇ ਤੇ ਆ ਗਿਆ ਡਿਜ਼ਾਈਨ ਤੇ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ। ਇਹ ਵਾਲਾ ਬਾਜੂ ਤੇ ਵਰਕ ਆ ਗਿਆ। ਬਹੁਤ ਸੋਹਣਾ ਦੇਖੋ ਇਹਦਾ ਸੂਟ ਤਿਆਰ ਹੁੰਦਾ ਹੈਗਾ। ਸੈਮੀ ਪਾਰਟੀ ਵੇਅਰ ਜਿਹਾ ਸੂਟ ਆਪਣਾ ਤਿਆਰ ਹੋ ਜਾਂਦਾ ਇਹ। ਤੁਸੀਂ ਐਦਾਂ ਵੀ ਆਪਣਾ ਹਨਾ ਨਾਰਮਲ ਰੇਂਜ ਦੇ ਵਿੱਚ semi party wear, daily wear suit ਨਾ, ਜੇਕਰ ਤੁਸੀਂ ਇਹਨਾਂ ਕਾਟਨ ਵਗੈਰਾ ਤੇ ਰੈਡੀ ਕਰਵਾਉਣਾ, ਕਾਟਨ ਤੇ ਕਰਵਾ ਸਕਦੇ ਹੋ। ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ। ਦੇਖੋ, ਸਾਰਾ ਟਾਈ ਡਾਈ ਹੋਇਆ ਹੈਗਾ ਜੈਪੁਰੀ ਡਾਟਸ ਦੇ ਨਾਲ ਇਦਾਂ ਤੇ ਬਲੈਕ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਰੈਡੀ ਹੋਇਆ। ਫੈਬਰਿਕ, ਵਰਕ ਦਾ ਥ੍ਰੈਡ ਜਿਹੜਾ ਤੁਹਾਨੂੰ ਪਸੰਦ ਹੈ, ਤੁਸੀਂ ਉਹੀ ਆਪਣਾ ਸਿਲੈਕਟ ਕਰਕੇ ਹਨਾ ਜਿਹੜਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਇਆ। ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਤੇ ਇਹਦਾ ਪੀਚ ਕਲਰ ਹੈਗਾ, ਡਾਰਕ ਜਿਹਾ ਪੀਚ ਕਲਰ ਹੈਗਾ, ਨਾ ਲਾਈਟ ਆ ਨਾ ਡਾਰਕ ਆ, ਮੀਡੀਅਮ ਜਿਹਾ ਪੀਚ ਕਲਰ ਹੈਗਾ। ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਦੇਖੋ ਇਦਾਂ ਰੈਡੀ ਕਰਵਾਇਆ ਹੈਗਾ। ਮਸ਼ੀਨ ਵਰਕ ਦੇ ਵਿੱਚ ਗ੍ਰੇ ਕਲਰ ਆ ਜਿਹੜਾ ਇਹਦੇ ਵਿੱਚ ਜ਼ਿਆਦਾ ਯੂਜ਼ ਕੀਤਾ ਹੈਗਾ। ਨੀਚੇ ਜਿਹੜੇ ਫਲਾਵਰ ਨੇ ਦੇਖੋ ਇਦਾਂ ਇਹਦੇ ਹੈਗੇ ਆਪਣੇ ਗ੍ਰੇ ਕਲਰ ਦੇ, ਸਾਰਾ ਗ੍ਰੇ ਕਲਰ ਤੇ ਆਪਾਂ ਪੀਚ ਕਲਰ ਨੂੰ ਹੀ ਡਾਰਕ ਕਰਕੇ ਇਹਦੇ ਵਿੱਚ ਪਾਇਆ। ਹੋਰ ਤੀਸਰਾ ਥ੍ਰੈਡ ਕੋਈ ਨਹੀਂ ਯੂਜ਼ ਕੀਤਾ। ਦੇਖੋ ਇਹਦੇ ਵਿੱਚ ਸਾਰਾ ਆਪਾਂ ਇਦਾਂ ਹੀ ਰੈਡੀ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਬਣਿਆ। ਸੈਂਟਰ ਪੈਨਲ ਨੇ, ਬੂਟੀਆਂ ਨੇ ਕੀ ਇਦਾਂ, ਤੇ ਸਾਰਾ ਆਪਣਾ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਹੈਗਾ। ਦੇਖੋ ਸੂਟ ਇਹ ਪੀਚ ਕਲਰ ਤੇ, ਤੇ ਇਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਆਹ ਵਾਲਾ ਬਾਂਹ ਤੇ ਆ ਗਿਆ, ਬਹੁਤ ਜ਼ਿਆਦਾ ਸੋਹਣਾ ਦੇਖੋ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਤੇ ਨਾਲ ਦੇਖੋ ਇਹਦੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕਰਵਾਇਆ ਹੈਗਾ।
ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਆਪਾਂ ਜੈਪੁਰੀ ਡਾਟਸ ਵਿੱਚ ਗ੍ਰੇ ਕਲਰ ਦੇ ਪਵਾ ਕੇ ਇਹਦਾ ਡਾਈ ਕਰਵਾਇਆ। ਦੇਖੋ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਹਨਾ ਸੇਮ ਵਰਕ ਦੇ ਨਾਲ ਵੀ ਲੈ ਸਕਦੇ ਹੋਗੇ, ਵਰਕ ਵਗੈਰਾ ਆਪਣਾ ਚੇਂਜ ਕਰਕੇ ਸੇਮ ਕਲਰ ਥ੍ਰੈਡ ਆਪਣੇ ਹਨਾ ਸੇਮ ਰੱਖ ਕੇ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਵੇ ਉਵੇਂ ਤਿਆਰ ਕਰਵਾ ਸਕਦੇ ਹੋ। ਟੈਬੀ ਸਿਲਕ ਤੇ ਤਿਆਰ ਆ, ਤੁਸੀਂ ਆਪਣਾ ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਤੇ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਰੇ ਫਰੰਟ ਦੇ ਉੱਪਰ ਦੇਖੋ ਇਦਾਂ ਆਪਣਾ ਵਰਕ ਹੋਇਆ ਹੈ, ਮਸ਼ੀਨ ਵਰਕ ਦੇ ਵਿੱਚ ਤਿਆਰ ਆ ਆਪਣਾ। ਤੁਸੀਂ ਥ੍ਰੈਡ ਵਗੈਰਾ ਵੀ ਆਪਣੇ ਦੇਖੋ ਕਾਫੀ ਇਹਦੇ ਉੱਪਰ ਜੱਚ ਰਹੇ ਨੇ, ਗ੍ਰੇ ਕਲਰ ਪੀਚ ਕਲਰ ਦੇ ਉੱਪਰ ਕਾਫੀ ਜੱਚ ਰਿਹਾ ਹੈਗਾ। ਤੁਸੀਂ ਆਪਣੇ ਅਕੋਰਡਿੰਗ ਵੀ ਹਨਾ ਆਪਣਾ ਜਿਹੜਾ ਥ੍ਰੈਡ ਵਗੈਰਾ ਚੇਂਜ ਕਰਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਟੈਬੀ ਸਿਲਕ ਫੈਬਰਿਕ ਤੇ ਆਪਾਂ ਨੇ ਰੈਡੀ ਕਰਵਾਇਆ ਦੇਖੋ ਇਹ, ਤੇ ਇਹਦਾ ਨੇਵੀ ਬਲੂ ਕਲਰ ਹੈਗਾ, ਨੇਵੀ ਬਲੂ ਕਲਰ ਆ ਤੇ ਟੈਬੀ ਸਿਲਕ ਦੀ ਦੇਖੋ ਫੈਬਰਿਕ ਆ। ਕਾਫੀ ਸੋਹਣਾ ਸਾਡਾ ਡਿਜ਼ਾਈਨ ਇਹ, ਕਾਫੀ ਟਾਈਮ ਦਾ ਸਾਡਾ ਪਪੂਲਰ ਹੋਇਆ ਹੈਗਾ ਡਿਜ਼ਾਈਨ ਇਹ। ਇਹ ਨੇਵੀ ਬਲੂ ਨਾ ਅਸੀਂ ਉਹ ਤੇ ਕਰਵਾਇਆ ਸੀਗਾ ਆਪਣਾ ਖਾਦੀ ਸਿਲਕ ਦੇ, ਸੌਰੀ ਖਾਦੀ ਕਾਟਨ ਦੇ ਉੱਪਰ ਕਰਾਇਆ ਸੀ, ਲਿਨਨ ਕਾਟਨ ਦੇ ਉੱਪਰ ਇਹ ਨੇਵੀ ਬਲੂ ਤੇ ਕਰਵਾਇਆ ਸੀ ਰੈਡੀ। ਦੇਖੋ ਇਹ ਆਪਣਾ ਹੁਣ ਟੈਬੀ ਸਿਲਕ ਤੇ ਤਿਆਰ ਆ। ਉਸ ਤੋਂ ਬਾਅਦ ਤਾਂ ਪਤਾ ਨਹੀਂ ਇਹ ਵਾਈਟ ਕਲਰ ਦੇ ਉੱਪਰ ਵੀ ਕਾਫੀ ਬਣਿਆਗਾ, ਸੀ ਗ੍ਰੀਨ ਤੇ ਕਾਫੀ ਸਾਰੇ ਕਲਰਾਂ ਦੇ ਉੱਪਰ ਬਣਿਆ ਹੈਗਾ ਇਹ। ਕਾਫੀ ਸਾਰੇ ਸੂਟ ਹੁਣ ਸਾਡੇ ਯਾਦ ਵੀ ਨਹੀਂ ਹੈਗੇ ਵੀ ਕਿੰਨੇ ਕੁ ਬਣੇ ਨੇਗੇ। ਬਹੁਤ ਸਾਰੇ ਸੂਟ ਸਾਡੇ ਇਹਦੇ ਡਿਜ਼ਾਈਨ ਦੇ ਵਿੱਚ ਤਿਆਰ ਹੋਏ ਨੇਗੇ, ਹੁਣ ਵੀ ਹੋ ਰਹੇ ਨੇਗੇ, ਇਸ ਤੋਂ ਬਾਅਦ ਵੀ ਹੋ ਰਹੇ ਨੇਗੇ। ਦੇਖੋ ਇਹਦਾ, ਦੇਖੋ ਇਹਦੇ ਚਾਕਾਂ ਦੇ ਉੱਪਰ ਇਹਦਾ ਵਰਕ ਆਊਗਾ, ਚਾਕਾਂ ਦੇ ਉੱਪਰ ਇਹ ਵਾਲਾ ਵਰਕ ਆ, ਨੇਵੀ ਬਲੂ ਕਲਰ ਹੈ ਇਹਦਾ। ਇਸ ਤੋਂ ਇਲਾਵਾ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਬਾਂਹ ਦੇ ਉੱਪਰ ਦੇਖੋ ਐਦਾਂ ਵਰਕ, ਆਹ ਵਾਲਾ ਵਰਕ ਹੋਇਆ ਹੈਗਾ, ਦੇਖੋ ਇਹ ਵਾਲਾ ਬਾਂਹ ਦੇ ਉੱਪਰ ਮਿਲੂ ਆਪਾਂ ਨੂੰ ਵਰਕ, ਇਹ ਬਾਂਹ ਦੇ ਉੱਪਰ ਆ ਤੇ ਐਦਾਂ ਹੀ ਚਾਕਾਂ ਦੇ ਉੱਪਰ ਵਰਕ ਆ। ਕਾਫੀ ਸੋਹਣਾ ਖੂਬਸੂਰਤ ਸਟਿਚ ਕੀਤਾ ਹੋਇਆ ਤਾਂ ਕਾਫੀ ਸੋਹਣਾ ਲੱਗਦਾ। ਮੈਂ ਤੁਹਾਨੂੰ ਫੋਟੋ ਲਾ ਕੇ ਦਿਖਾ ਦੂੰਗੀ ਇਹ ਵਾਲੇ ਸੂਟ ਦੀ। ਤੇ ਦੇਖੋ ਨਾਲ ਇਹਦੇ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਫੋਰ ਸਾਈਡ ਆਪਾਂ ਨੇ ਡਾਈ ਕਰਵਾਇਆ। ਦੇਖੋ ਫੋਰ ਸਾਈਡ ਡਾਈ ਹੋਇਆ ਹੈਗਾ, ਟਾਈ ਡਾਈ ਹੋਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਇੱਦਾਂ, ਤੇ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਨੇਵੀ ਬਲੂ ਕਲਰ ਤੇ ਤਾਂ ਇਹ ਕਾਫੀ ਜੱਚਦਾ, ਪਹਿਲਾਂ ਸਾਡਾ ਬਣਿਆ ਵੀ ਨੇਵੀ ਤੇ ਸੀਗਾ ਤੇ ਇੱਕ ਆਪਣੇ ਕੋਲ ਹੋਰ ਵੀ ਅੱਜ ਬਣ ਕੇ ਆਇਆ ਸ਼ਾਇਦ ਇਹੋ ਜਿਹਾ ਸੂਟ, ਉਹ ਵੀ ਤੁਹਾਨੂੰ ਦਿਖਾਉਂਗੀ। ਤੇ ਕਾਫੀ ਸੋਹਣਾ ਸੂਟ ਲੱਗ ਰਿਹਾ ਆਪਣਾ। ਤੁਸੀਂ ਫੈਬਰਿਕ ਦੀ ਸਿਲੈਕਸ਼ਨ ਆਪਣੀ ਕਰਕੇ ਫੈਬਰਿਕ ਜੋ ਤੁਹਾਨੂੰ ਪਸੰਦ ਆ ਉਸ ਉੱਤੇ ਕਰਵਾ ਸਕਦੇ ਹੋ। ਸਾਰੇ ਫੈਬਰਿਕ ਦੇ ਉੱਪਰ ਵੀ ਇਹਦੀ ਫਿਨਿਸ਼ਿੰਗ ਆ ਜਿਹੜੀ ਕਾਫੀ ਸੋਹਣੀ ਆਉਂਦੀ ਹੈ ਇਸ ਸੂਟ ਦੀ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਸਾਰੀ ਸਾਨੂੰ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ ਤੇ ਵਰਕ ਨੂੰ ਕੱਟ ਕਰਵਾ ਕੇ, ਐਡ ਕਰਵਾ ਕੇ ਕਿੱਦਾਂ ਤੁਸੀਂ ਆਪਣਾ ਹੋਰ ਹੈਵੀ ਜਾਂ ਲਾਈਟ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਨਾ। ਜਿਵੇਂ ਵੀ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।